ਰੈਲੀਆਂ, ਪੰਜ ਪੰਜ 10-10 ਰੈਲੀਆਂ, ਥੱਕਦੇ ਨਹੀਂ? ਮੈਂ ਕਿਹਾ ਜੀ ਇੰਨਾ ਪਿਆਰ ਮਿਲਦਾ ਹੋਵੇ ਨਾ ਪਬਲਿਕ ਦਾ, ਫਿਰ ਥਕਾਵਟ ਨਹੀਂ ਹੁੰਦੀ, ਕਿਉਂਕਿ ਪਬਲਿਕ ਦਾ ਪਿਆਰ ਥਕਾਵਟ ਉਤਾਰ ਦਿੰਦਾ ਜੀ। ਤੁਸੀਂ ਇੰਨਾ ਪਿਆਰ ਦੇ ਰਹੇ ਹੋ, ਆਹ ਸਟੇਡੀਅਮ ਫੁੱਲ ਹੋਇਆ ਪਿਆ, ਕਿੱਥੋਂ ਕਿੱਥੋਂ ਆਏ ਹੋਵੋਗੇ, ਕੰਮ ਛੱਡ ਕੇ ਆਏ ਹੋਵੋਗੇ ਕਬੀਲਦਾਰੀ ਦੇ, ਕਿਹਦੇ ਕੋਲ ਟਾਈਮ ਹੈ ਖਾਸ ਤੌਰ ਤੇ ਲੀਡਰਾਂ ਨੂੰ ਸੁਣਨ ਵਾਸਤੇ? ਉਹ ਵੀ ਅੱਜ ਕੱਲ ਛਿੱਤਰ ਪੈਂਦੇ ਆ ਲੀਡਰਾਂ ਦੇ ਤਾਂ। ਉਹ ਦੇਖ ਲਓ, ਪਈ ਨਹੀਂ ਜਾਂਦੇ ਉਧਰ ਦੂਜੇ ਪਾਸੇ, ਕਦੇ ਲੱਤ ਟੁੱਟ ਗਈ, ਕਦੇ ਮੋਢਾ ਟੁੱਟ ਗਿਆ। ਰੱਬ ਹੀ ਕਰੀ ਜਾਂਦਾ ਕੰਮ, ਮੈਂ ਕੀ ਕਰਾਂ ਹੁਣ, ਮੈਂ ਤਾਂ ਕਰਦਾ ਯਾਰ। ਸੋ ਜਿਨ੍ਹਾਂ ਨੇ ਕੁਦਰਤ ਨਾਲ ਪੰਗਾ ਲਿਆ, ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਮੱਤ ਵੱਜੀ ਪਈ ਹੈ ਉਹਨਾਂ ਦੀ ਹੁਣ। ਰੱਬ ਨਾਲ ਪੰਗਾ ਲਿਆ ਉਹਨਾਂ ਨੇ, ਗੁਰੂ ਗ੍ਰੰਥ ਸਾਹਿਬ ਜੀ ਨਾਲ ਪੰਗਾ ਲਿਆ ਉਹਨਾਂ ਨੇ, ਲੜਾਈ ਲੜੀ, ਅਕਾਲ ਤਖਤ ਸਾਹਿਬ ਨਾਲ ਮੱਥਾ ਲਾ ਕੇ ਬਹਿ ਗਏ। ਦੇਖ ਲਓ ਫਿਰ ਕੀ ਹਾਲ। ਦੂਜੇ ਤਾਂ ਹੈ ਹੀ ਢਾਉਣ ਵਾਲੇ ਨੇ, ਉਹਨਾਂ ਤਾਂ ਢਾਹਿਆ ਸੀ, ਉਹਨਾਂ ਨੂੰ ਤਾਂ ਕੀ ਕਹੀਏ, ਉਹਨਾਂ ਦੀ ਗੱਲ ਹੀ ਨਾ ਕਰੋ। ਸੋ ਇਸ ਕਰਕੇ ਅਸੀਂ ਤਾਂ ਜਨੌਰਾਂ ਨੂੰ ਵੀ ਫਸਲਾਂ ਦੇ ਵਿੱਚ ਜਦੋਂ ਫਸਲ ਵੱਢਦੇ ਆ, ਥੋੜੇ ਜਿਹਾ ਦਾਣੇ ਜੇ ਪਿੜ 'ਚ ਹੋਵੇ ਤਾਂ ਪਿੜ 'ਚ, ਜੇ ਊਂ ਵੱਢਦੇ ਆ ਤਾਂ ਊਂ, ਥੋੜੇ ਜਿਹੇ ਦਾਣੇ ਜਨੌਰਾਂ ਵਾਸਤੇ ਛੱਡ ਦਿੰਦੇ ਆ, ਭਾਈ ਉਹਨਾਂ ਦਾ ਵੀ ਭਾਗ ਹੈ। ਅਸੀਂ ਤਾਂ ਉਹ ਲੋਕ ਆ, ਜਨੌਰਾਂ ਨੂੰ ਵੀ ਦਾਣੇ ਛੱਡ ਦਿੰਦੇ ਆ। ਇਹ ਸਾਡੇ ਜਵਾਕਾਂ ਦੇ ਮੂੰਹਾਂ 'ਚੋਂ ਬੁਰਕੀਆਂ ਖੋਹੀ ਜਾਂਦੇ ਨੇ। ਜਨੌਰਾਂ ਦੀ ਗੱਲ ਛੱਡੋ, ਇਹ ਕਹਿੰਦੇ ਸਾਰਾ ਸਾਡਾ ਹੀ ਹੈ, ਨਾਲ ਲੈ ਜਾਓਗੇ ਫਿਰ ਤੇ ਕੀ ਹਾਲ ਹੋ ਗਿਆ ਦੇਖ ਲਓ। ਫਿਰ ਰਾਜ ਕਰਾਂਗੇ 25 ਸਾਲ, 25 ਬੰਦੇ ਨਹੀਂ ਹੈਗੇ ਹੁਣ। ਜੇ ਕੋਈ ਕਮੇਟੀ ਕਮੂਟੀ ਬਣਾਉਣੀ ਪੈ ਜਾਏ ਨਾ ਅਕਾਲੀ ਦਲ ਨੂੰ, ਪੰਜ ਮੈਂਬਰੀ ਬਣਾਉਂਦੇ ਨੇ, ਕਿਉਂਕਿ 11 ਤਾਂ ਹੈ ਹੀ ਨਹੀਂ। ਕਿੱਥੋਂ ਲਿਆਉਣਗੇ 11? ਗਿਣ ਕੇ ਦਿਖਾਓ ਤੁਸੀਂ, ਗਿਣ ਦਿਓ ਮੈਨੂੰ 11। ਆ ਦੇਖ ਲਓ, ਕੁਦਰਤ ਹੈ। ਸੋ ਇਸ ਕਰਕੇ ਪ੍ਰਮਾਤਮਾ ਦੇ ਸ਼ੁਕਰਗੁਜ਼ਾਰ ਹਾਂ। ਅਸੀਂ ਵੀ ਆਮ ਬੰਦੇ ਹਾਂ। ਅਰਵਿੰਦ ਕੇਜਰੀਵਾਲ ਇੱਕ ਆਮ ਇਨਸਾਨ, ਆਈਆਈਟੀ ਖੜਗਪੁਰ ਤੋਂ ਇੰਜੀਨੀਅਰ ਦੀ degree, IRS, Indian Revenue Service, income tax ਦੇ ਕਮਿਸ਼ਨਰ, ਧਰਮ ਪਤਨੀ ਵੀ ਇਨਕਮ ਟੈਕਸ ਦੀ ਕਮਿਸ਼ਨਰ। ਕੀ ਲੋੜ ਸੀ ਜੀ ਆ ਪੰਗਾ ਲੈਣ ਦੀ? ਰੋਜ਼ ਤੜਕੇ ਉੱਠ ਕੇ ਇਹਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਜਿਹੜਾ ਆਉਂਦਾ ਕੇਜਰੀਵਾਲ ਨੂੰ ਗਾਲਾਂ ਕੱਢ ਦੋ। ਇੱਥੇ ਪੰਜਾਬ 'ਚ ਜਿਹੜਾ ਆਉਂਦਾ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ। ਯਾਰ ਮਾੜਾ ਕੀ ਕਰਤਾ ਸੀ? ਕੋਈ 3 ਸਾਲ ਹੋ ਗਏ, ਕੋਈ ਜਾਂ ਤਾਂ ਕੋਈ ਦੱਸ ਦੋ ਵੀ ਅਸੀਂ ਪੰਜਾਬ ਦਾ ਨੁਕਸਾਨ ਆ ਕਰਤਾ। ਅਸੀਂ ਤਾਂ 75 ਸਾਲ ਦੇ ਕੰਡੇ ਜਿਹੜੇ ਬੀਜੇ ਹੋਏ ਨੇ ਉਹ ਚੁਗੀ ਜਾਂਦੇ ਆ ਇਹਨਾਂ ਦੇ। 2-3 ਸਾਲਾਂ 'ਚ ਕਾਫੀ ਕੰਡੇ ਚੁਗ ਲਏ, ਕਰ ਲਾਂਗੇ, ਰਾਹ ਸਾਫ਼ ਕਰ ਲਾਂਗੇ, ਥੋੜਾ ਸਮਾਂ ਚਾਹੀਦਾ ਹੁੰਦਾ। ਜਿਹੜਾ ਡਰੱਗ ਤੇ ਹੁਣ ਕੀਤਾ, ਪਹਿਲੀ ਗੱਲ ਤਾਂ ਤਾੜੀ ਮਾਰ ਕੇ ਦੱਸੋ, ਹੋਇਆ ਨਾ ਕੰਮ?
ਉਹ ਕੋਈ 2 ਦਿਨਾਂ 'ਚ ਜਾਂ 5 ਦਿਨਾਂ 'ਚ ਨਹੀਂ ਹੋਇਆ ਵੀ 20 ਦਿਨ ਪਹਿਲਾਂ ਤੋਂ ਸ਼ੁਰੂ ਕੀਤਾ। ਨਾ, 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 1.5-2 ਸਾਲ ਦੀ ਪਲੈਨਿੰਗ ਹੈ ਉਹਦੇ ਪਿੱਛੇ। ਪਹਿਲਾਂ ਅਸੀਂ ਇਹ ਦੇਖਿਆ ਕਿ ਸਪਲਾਈ ਲਾਈਨ ਤਾਂ ਤੋੜ ਦਾਂਗੇ, ਕੋਈ ਗੱਲ ਨਹੀਂ, ਸਪਲਾਈ ਬੰਦ ਕਰ ਦਾਂਗੇ, ਪਰ ਸਪਲਾਈ ਬੰਦ ਹੋਣ ਤੋਂ ਬਾਅਦ ਜਿਹੜੇ ਬੱਚੇ ਸਾਡੇ ਛੋਟੇ ਭਾਈ ਵੀ ਨੇ, ਬੱਚਿਆਂ ਵਰਗੇ ਹੀ ਹੋਣਗੇ, ਜਿਹੜੇ ਬੱਚੇ ਉਸ ਮਰਜ਼ ਦੇ ਮਰੀਜ਼ ਬਣ ਗਏ, ਐਡਿਕਟਡ ਹੋ ਗਏ, ਉਹ ਵਿਦਡਰਾਅਲ ਸਿੰਪਟਮਸ ਕਹਿੰਦੇ ਆ ਇਹਨੂੰ ਮੈਡੀਕਲ ਭਾਸ਼ਾ 'ਚ।